ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਨੂੰ ਦਿਆਂਗੇ ਜੀ, ਅਗਲੇ ਸੱਤ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਪੰਦਰਾਂ ਮਾਰਚ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਔਰ ਨਾਲ ਲੱਗਦੇ ਖੇਤਰਾਂ ਦੀ ਗੱਲ ਕਰਾਂਗੇ। ਦੁਪਹਿਰ ਹੋ ਰਹੀ ਹੈ ਜੀ ਤੇ ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਠ ਮਾਰਚ ਦੀ ਦੁਪਹਿਰ ਹੈ ਤੇ ਲਗਭਗ ਢਾਈ ਵੱਜ ਰਹੇ ਆ। ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਰਾਜਸਥਾਨ ਦੇ ਵਿੱਚ ਗਰਮੀ ਨੇ ਜ਼ੋਰ ਫੜਿਆ ਹੋਇਆ, ਤਾਪਮਾਨ ਜਿਹੜੇ ਆ ਤਾਂਹ ਨੂੰ ਜਾ ਰਹੇ ਨੇ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਤੀਹ ਪਲੱਸ ਟੈਂਪਰੇਚਰ ਜਿਹੜੇ ਦਰਜ ਹੋ ਸਕਦੇ ਨੇ, ਤੇ ਅੱਜ ਹਰਿਆਣਾ ਦੇ ਵਿੱਚ ਕੁਝ ਖੇਤਰਾਂ ਦੇ ਵਿੱਚ ਤੀਹ ਇਕੱਤੀ ਦੇ ਟੈਂਪਰੇਚਰ ਚੱਲਦੇ ਹੋਏ ਨੇ। ਪੰਜਾਬ ਦੇ ਵਿੱਚ ਵੀ ਉਨੱਤੀ ਤੀਹ ਦੇ ਆਸ-ਪਾਸ ਟੈਂਪਰੇਚਰ ਜਿਹੜੇ ਪਹੁੰਚ ਚੁੱਕੇ ਨੇ। ਸੋ ਇਸ ਲਈ ਇੱਕ ਟੁੱਟਵੀਂ ਜਿਹੀ ਬੱਦਲਵਾਈ ਕੁਝ ਖੇਤਰਾਂ ਦੇ ਵਿੱਚ ਗੁਜ਼ਰ ਰਹੀ ਆ ਪੰਜਾਬ ਦੇ ਉੱਪਰ। ਮੌਸਮ ਦੇ ਵਿੱਚ ਕੋਈ ਇਹਦਾ ਇਫੈਕਟ ਨਹੀਂ ਆ ਤੇ ਮੌਸਮ ਆਪਣਾ ਗਰਮ ਬਣਿਆ ਹੋਇਆ। ਆਥਣ ਸਵੇਰੇ ਠੰਡਕ ਬਰਕਰਾਰ ਹੈ ਜੀ, ਰਾਤਾਂ ਦੇ ਟੈਂਪਰੇਚਰ ਵੀ ਹੁਣ ਹੌਲੀ ਹੌਲੀ ਜਿਹੜੇ ਆ ਤਾਂਹ ਨੂੰ ਜਾ ਰਹੇ ਨੇ। ਉੱਤਰ ਪੱਛਮ ਦੀਆਂ ਹਵਾਵਾਂ ਚੱਲ ਰਹੀਆਂ ਸੀ, ਬੀਤੇ ਦਿਨਾਂ ਦੇ ਮੁਕਾਬਲੇ ਅੱਜ ਹਵਾ ਦੀ ਰਫ਼ਤਾਰ ਥੋੜ੍ਹੀ ਘੱਟ ਹੈ। ਕੱਲ੍ਹ ਇਸ ਤੋਂ ਵੀ ਘੱਟ ਹੋਏਗੀ ਨੌ ਤਰੀਕ ਨੂੰ, ਦਸ ਤਰੀਕ ਨੂੰ ਹੋਰ ਜਿਹੜੀ ਆ ਰਫ਼ਤਾਰ ਘਟੇਗੀ ਅਤੇ ਇੱਦਾਂ ਚੱਲਦੇ ਚੱਲਦੇ ਜੀ ਦਸ ਤਰੀਕ ਨੂੰ ਇੱਕ ਹਲਕੀ ਜਿਹੀ ਸਿਸਟਮ ਹੀ ਆ ਰਹੀ ਹੈ, ਇਹਦੀ ਵੀ ਅਪਡੇਟ ਤੁਹਾਨੂੰ ਅਸੀਂ ਦੇ ਚੁੱਕੇ ਹਾਂ। ਅਤੇ ਇਹ ਸਿਸਟਮ ਹੀ ਕਿਤੇ ਕਿਤੇ ਹਲਕੇ ਜਿਹੇ ਛਰਾਟੇ ਦਿੰਦੀ ਹੋਈ ਅੱਗੇ ਕੂਚ ਕਰ ਜਾਏਗੀ ਪਹਾੜਾਂ ਵੱਲ ਨੂੰ। ਪਹਾੜਾਂ ਦੇ ਜਿਹੜੇ ਹੇਠਲੇ ਖੇਤਰ ਆ, ਖਾਸ ਕਰ ਹਿਮਾਚਲ ਦੇ ਥੱਲੜੇ ਖੇਤਰਾਂ ਦੇ ਵਿੱਚ ਕਿਤੇ ਕਿਤੇ ਹਲਕੇ ਜਿਹੇ ਛਰਾਟੇ ਇਹ ਸਿਸਟਮ ਹੀ ਦੇ ਸਕਦੀ ਹੈ। ਇਸ ਤੋਂ ਬਾਅਦ ਫਿਰ ਗਿਆਰਾਂ, ਬਾਰਾਂ, ਤੇਰਾਂ ਇਹ ਜਿਹੜੇ ਦਿਨ ਹੋਣਗੇ ਲਗਭਗ ਸਾਫ਼ ਰਹਿੰਦੇ ਜਾਪ ਰਹੇ ਨੇ ਅਤੇ ਫਿਰ ਤੋਂ ਟੈਂਪਰੇਚਰ ਜਿਹੜੇ ਥੋੜ੍ਹੇ ਤਾਂਹ ਨੂੰ ਚੜ੍ਹਨਗੇ। ਅਤੇ ਉਸ ਤੋਂ ਬਾਅਦ ਇੱਕ ਸਿਸਟਮ ਜਿਹੜਾ ਲੱਗਣਾ ਜੀ, ਉਹਦੀ ਅਪਡੇਟ ਤੁਹਾਨੂੰ ਅਸੀਂ ਰੈਗੂਲਰ ਤੌਰ 'ਤੇ ਦਿੰਦੇ ਆ ਰਹੇ ਹਾਂ ਕਿ ਤੇਰਾਂ ਤੋਂ ਲੈ ਕੇ ਸੋਲਾਂ ਦੇ ਵਿਚਕਾਰ, ਯਾਨੀ ਕਿ ਚੌਦਾਂ ਪੰਦਰਾਂ ਤਰੀਕ ਨੂੰ ਮੀਂਹ ਦੇ ਨਾਲ ਕਿਤੇ ਕਿਤੇ ਹਲਕੀ ਗੜੇਮਾਰ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਫਿਲਹਾਲ ਹਾਲੇ ਇਹ ਸਿਸਟਮ ਕਾਫੀ ਦੂਰ ਹੈ, ਪਰ ਮੋਟੇ ਤੌਰ 'ਤੇ ਅੰਦਾਜ਼ੇ ਇਹ ਲੱਗ ਰਹੇ ਨੇ ਕਿ ਇਹ ਸਿਸਟਮ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਕਰਾ ਸਕਦਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਔਰ ਉੱਤਰ ਉੱਤਰ ਪ੍ਰਦੇਸ਼ ਦੇ ਪੱਛਮੀ ਖੇਤਰਾਂ ਦੇ ਵਿੱਚ। ਪਹਾੜਾਂ ਦੇ ਵਿੱਚ ਬਰਫ਼ਬਾਰੀ ਉੱਪਰਲੇ ਪੱਧਰ 'ਤੇ ਅਤੇ ਹੇਠਲੇ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣਗੇ। ਸੋ ਇਹਦੀ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਵਾਂਗੇ। ਫਿਲਹਾਲ ਇਹਦੇ ਵਿੱਚ ਕੋਈ ਫੇਰ ਬਦਲ ਨਹੀਂ ਆ, ਸਿਸਟਮ ਉਸੇ ਤਰ੍ਹਾਂ ਲੱਗਦਾ ਜਾਪ ਰਿਹਾ ਜੀ। ਆਉਂਦੇ ਦਿਨਾਂ ਦੇ ਲਈ ਕੋਈ ਅਲਰਟ, ਕੋਈ ਚੇਤਾਵਨੀ ਮੌਸਮ ਵਿਭਾਗ ਵੱਲੋਂ ਜਾਰੀ ਨਹੀਂ ਕੀਤੀ ਗਈ। ਸਿਸਟਮ ਜਿਹੜਾ ਲੱਗਣਾ ਜੀ, ਉਹਦੇ ਕੋਲ ਜਾ ਕੇ ਹੋ ਸਕਦਾ ਮੌਸਮ ਵਿਭਾਗ ਅਲਰਟ ਜਾਰੀ ਕਰੇ। ਫਿਲਹਾਲ ਅਗਲੇ ਦਿਨਾਂ ਤੱਕ ਕੋਈ ਅਲਰਟ, ਕੋਈ ਚੇਤਾਵਨੀ ਨਹੀਂ। ਮੌਸਮ ਹੁਣ ਗਰਮ ਤੇ ਖੁਸ਼ਕ ਬਣਿਆ ਰਹਿ ਸਕਦਾ ਦਿਨ ਦੇ ਵਿੱਚ ਦੁਪਹਿਰ ਵੇਲੇ, ਆਥਣ ਦੇ ਸਵੇਰੇ ਜਿਹੜੀ ਆ ਤੇ ਰਾਤਾਂ ਦੀ ਠੰਡਕ ਉਸੇ ਤਰ੍ਹਾਂ ਬਰਕਰਾਰ ਰਹੇਗੀ। ਹਵਾਵਾਂ ਚੱਲ ਰਹੀਆਂ ਸੀ ਤੇਜ਼ੀ ਦੇ ਨਾਲ, ਉਹਨਾਂ ਦੇ ਵਿੱਚ ਹੁਣ ਰੁਕਾਵਟ ਅੱਜ ਹੋ ਚੁੱਕੀ ਹੈ, ਕਾਫੀ ਘੱਟ ਰਫ਼ਤਾਰ ਹੋ ਚੁੱਕੀ ਹੈ ਹਵਾਵਾਂ ਦੀ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਇਹਨਾਂ ਦੇ ਵਿੱਚ ਹੋਰ ਰਫ਼ਤਾਰ ਜਿਹੜੀ ਆ ਹੋਰ ਘਟੇਗੀ। ਸੋ ਇਹ ਜੀ ਅਪਡੇਟ ਅਗਲੇ ਦਿਨਾਂ ਦੀ, ਇਜਾਜ਼ਤ ਦਿਓ, ਧੰਨਵਾਦ।